ਈ ਨਾਮ ਤੁਹਾਡਾ ਮੇਰਾ ਹੀ ਗਰਸ਼ਰਨ ਸਿੰਘ ਇਹ ਮੇਰਾ ਫਰੈਂਡ ਸੀਗਾ ਮੁੰਡਾ ਜਿਹੜਾ ਮੁੰਡਾ ਤੁਹਾਡਾ ਮੇਰਾ ਪਿੰਡ ਸੰਗਤਪੁਰਾਈ ਤੁਸੀਂ ਅੱਜ ਟਰਨ ਆਇਆ ਹੋਇਆ ਹੈ ਮੇਂ ਚੌਂਕ ਦੇ ਵਿੱਚ ਹਾਥੇ ਪੋਸਟਰ ਫੜਿਆ ਹੋਇਆ ਕੌਮਟੀ ਘਟਾਰੀ ਦਾ ਜੀਣਾ ਚਾਹੁੰਦੇ ਸਾਰੇ ਮੇਰਾ ਫਰੈਂਡ ਸੀਗਾ ਜੀ ਪਿੰਡ ਮਾਨਕੀ ਤੋਂ ਤੇ ਘਰ 'ਚ ਇਹੀ ਕਮਾਉਣੇ ਵਾਲਾ ਸੀਗਾ ਤੇ ਮਿਹਨਤ ਮਜ਼ਦੂਰੀ ਕਰਦਾ ਸੀਗਾ ਜੀ ਇਹਦੀ ਕਿਸੇ ਨਾਲ ਕੋਈ ਲਾਗਡਾੜ ਨਹੀਂ ਸੀ ਕੋਈ ਰੰਜਿਸ਼ ਨਹੀਂ ਸੀ ਇੱਕ ਕਬੱਡੀ ਕਿਹੜੇ ਟਾਈਮ ਤੋਂ ਖੇਡਦਾ ਸੀਗਾ ਸਾਰੇ ਛੋਟੇ ਹੁੰਦਿਆਂ ਦੀ ਸਕੂਲ ਟਾਈਮ ਤੋਂ ਹੀ ਕਬੱਡੀ ਖੇਡਦਾ ਸੀਗਾ ਜੀ ਸਕੂਲ ਤੋਂ ਹੁਣ ਗਾਹਾਂਗਾ ਜਦੋਂ ਵੱਡੇ ਹੋ ਗਏ ਟੂ ਨਾਰਮਲ ਵਾਸ ਕੰਮ ਕਰ ਕਰਦਾ ਸੀ ਕਬੱਡੀ ਖੇលਦਾ ਸੀਗਾ ਜੀ ਕੀ ਲੱਗਦਾ ਸਾਰੀ ਘਟਨਾ ਵਿੱਚ ਕੀ ਗੱਲ ਸਰ ਇਹਦਾ ਮੰਨ ਲਓ ਤੁਸੀਂ ਇਹ ਪਿੰਡ ਪ੍ਰੋਗਰਾਮ ਸੀਗਾ ਅੱਜ ਗੁਰੂ ਨਾਨਕ ਬਾਛਾਈ ਦੇ ਪ੍ਰਵਾਤ ਵੇਰੀ ਨਿਕਲਦੀਆਂ ਸੀਗੇ ਨਗਰ ਕੀਰਤਨਾ ਉਹ ਪਿੰਡ ਚ ਗੁਰਦਰਾ ਸਾਹਿਬ ਸੇਵਾ ਕਰਕੇ ਜਿਵੇਂ ਆਮ ਆਪਾ ਪਿੰਡ ਚ ਬਹਿ ਜਾਂਦੇ ਆ ਜਿਵੇਂ ਆਪਣੀ ਜਗ੍ਹਾ ਹੁੰਦੀ ਸਾਰੇ ਬੈਠਦੇ ਆ ਉਦਾਂ ਜਾ ਕੇ ਬੈਠੇ ਸੀਗੇ ਤੇ ਚਾਰ ਨੌਜਵਾਨ ਆਏ ਦੋ ਮੋਟਰਸਾਈਕਲਾਂ ਤੇ ਅਣਖਾਤੇ ਬੰਦੇ ਜਿਨ੍ਹਾਂ ਦੇ ਇਹਦੇ ਅੱਗੇ ਫਾਇਰਿੰਗ ਕੀਤੀ ਤੇ ਸਾਡੇ ਮੁੰਡੇ ਦੀ ਡੈਥ ਹੋ ਗਈ ਮੌਕੇ ਤੇ ਆ ਘਣਾ ਆ ਕੇ ਕੋਸਮਰਜੀ ਲੱਗਦੀ ਹੈ ਇਹ ਹੈਗੀ ਸੱਚੀ ਗੱਲ ਹੈ ਪ੍ਰਸ਼ਾਸਨ ਸਰ ਕੁਝ ਨਹੀਂ ਕਰ ਰਿਹਾ ਜੀ ਸਾਡੇ ਤੇ ਸਾਡੇ ਤੇ ਦਬਾਅ ਪਾ ਰਹੇ ਆ ਵੀ ਤੁਸੀਂ ਪੋਸਟਮਾਰਟਮ ਕਰਵਾਓ ਤੇ ਧਾਰਨਾ ਵੀ ਧਾਰਨਾ ਨਾ ਲਾਓ ਵੀ ਧਾਰਨੇ ਬਾਅਦ ਚ ਲਾਓ ਪਹਿਲਾਂ ਮੁੰਡੇ ਨੂੰ ਪੋਸਟਮਾਰਟਮ ਕਰਾ ਕੇ ਉਹਦੀ ਸੰਸਕਾਰ ਕਰ ਦਿਓ ਹੁਣ ਮੰਗ ਕੀ ਥੋੜੀ ਸਰ ਸਾਨੂੰ ਇਨਸਾਫ ਚਾਹੀਦਾ ਜੀ ਕਰਨਾ ਕਦੋਂ ਤੱਕ ਲੱਗਿਆ ਰਹੂਗਾ ਧਾਰਨਾ ਜਾ ਜਾ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਜੀ ਕੋਈ ਨਹੀਂ ਫੜ ਹੁੰਦਾ ਜੀ ਕੋਈ ਨਹੀਂ ਫੜਿਆ ਗਿਆ ਹੁਣ ਤੱਕ ਜੀ ਮੇਰਾ ਨਾਮ ਜਸਵਿੰਦਰ ਕੌਰ ਕਿਹੜਾ ਪਿੰਡ ਆ ਤੁਹਾਡਾ ਜੀ? ਮਾਨਕੀ ਆ ਜੀ। ਤੁਸੀਂ ਅੱਜ ਮੀਨ ਚੌਂਕਾ ਜੀ ਖੜੇ ਹੋ। ਹਾਂਜੀ। ਹੱਥ ਤੁਹਾਡੇ ਪੋਸਟਰ ਆ ਕਬੱਡੀ ਖਿਡਾਰੀ ਲਿਖਿਆ ਹੋਇਆ। ਹਾਂਜੀ। ਕੀ ਮਾਮਲਾ ਜੀ ਤਰਨਾ ਲਾਇਆ? ਮੈਂ ਤਰਨਾ ਜੀ ਇਹ ਲਾਇਆ। ਮੇਰਾ ਪੋਤਾ ਗਿਆ ਸੀ ਸੇਵਾ ਕਰਨ ਵਾਸਤੇ। ਸਾਡੇ ਨਗਰ ਕੀਰਤਨ ਨਿਕਲਣਾ ਸੀ। ਤੇ ਚਲੋ ਕੋਈ ਬੰਦਾ ਗਲਤ ਨਾ ਰਲ ਗਿਆ। ਤਾਂ ਦੂਆਂ ਨੂੰ ਤਾਂ ਨਹੀਂ ਮਾਰਨਾ। ਜਿਹੜਾ ਉਹਨਾਂ ਨੂੰ ਬੰਦਾ ਮਾਰਨਾ ਸੀ ਉਹਨੂੰ ਪਰੇਖ ਚ ਲੈਣਦੇ। ਠੀਕ ਹੈ। ਉਹਨੂੰ ਨਜਾਇਜ਼ ਮਾਰਿਆ ਯਾਰ ਮੇਰੇ ਪੁੱਤੇ ਨੂੰ। ਕੋਈ ਮੇਰਾ ਪੋਤਾ ਨਸ਼ਾ ਕਰਦਾ ਨਹੀਂ। ਕੋਈ ਮੇਰੇ ਪੋਤੇ ਨੇ ਕਦੇ दारू ਸ਼ਕਾ ਕਦੇ ਨਹੀਂ ਪੀਤਾ ਉਹ ਆਪਣਾ ਕਬੱਡੀ ਵੀ ਖੇਡਦਾ ਸੀ ਉਹਦੇ ਸ਼ੌਂਕਿਆਤਾਰ ਤੇ ਕਬੂਤਰ ਵੀ ਰੱਖੇ ਸੀ ਘਰੇ ਰਹਿੰਦਾ ਸੀ ਉਹ ਐਂ ਕਹਿੰਦਾ ਸੀ ਵੀ ਮੈਂ ਮੰਮੀ ਸ਼ੌਂਕ ਲੈਣਾ ਐਸ਼ ਕਰਨੀਆ ਤੁਹਾਡੇ ਸਿਰ ਤੇ ਕਬੱਡੀ ਖਿਡਾਰੀ ਕੱਦਦਾ ਸੀ ਤੁਸੀਂ ਪੋਸਟਰ ਲਿਖਿਆ ਹੋ ਜਾਂ ਹਾਂਜੀ ਇਹਨੂੰ 2-3 ਸਾਲ ਹੋ ਗਏ ਜਿੱਥੇ ਖੇਡ ਕੇ ਆਏ ਉੱਥੇ ਵੀ ਪਤਾ ਕਰ ਲਿਓ ਤੇ ਹੁਣ ਤੁਸੀਂ ਕਿਵੇਂ ਕੀ ਮੰਗ ਕਰਦੇ ਅਸੀਂ ਵਾਅਦਾ ਕਰਦੇ ਹਾਂ ਬੈਂਦੂ ਉਹੋ ਚਾਰੇ ਸਾਹਮਣੇ ਚਾਹੀਦੇ ਦਾ ਪਰਿਵਾਰ ਬੇਸ਼ੱਕ ਨਾ ਫੜੋ ਉਹਨਾਂ ਨੂੰ ਚਾਰਾਂ ਨੂੰ ਮੈਨੂੰ ਗਿਰਫਤਾਰ ਦਿਖਾਉਣ ਤੇ ਧਰਨਾ ਕੋਰੋਂ ਤਾਂ ਚੱਲੂਗਾ ਚਾਹ ਦੇਰ ਦੇ ਚੱਲ ਜਾਵੇ ਕਿੰਨੇ ਪੈਸੇ ਕਿਤਾਬੀ ਜੱਲਾ ਮਰਤਾ ਗਿਆ ਜਿਹੀ ਮਿੱਟੀ ਆ ਉਹਦਾ ਸਸਕਾਰ ਵੀ ਨਹੀਂ ਹੋਇਆ ਉਹਦਾ ਨਹੀਂ ਹੋਇਆ ਪੋਸਟ ਨਾ ਕੁਛ ਨਹੀਂ ਹੋਇਆ ਅਸੀਂ ਕੋਈ ਪੈਸੇ ਉਹਨੇ ਭੁੱਖੇ ਨਹੀਂ ਪੜਸਾਲਿਆਂ ਨੂੰ ਪਾਲੇ ਜੇ ਤੇ ਪੈਸੇ ਗਰੀਬ ਅਸੀਂ ਮੰਗ ਕੇ ਖਾਣਾਗੇ ਮੈਂ ਕਾਕ ਖੋ ਮੈਂ ਕਾਕ ਖੋਤ ਕੇ ਗੁਜ਼ਾਰਾ ਕਰਦੀ ਆ ਮੇਰਾ ਪੋਤਾ ਕਹਿੰਦਾ ਸੀ ਦਾਦੀ ਛੱਡ ਦੇ ਮੈਂ ਆਪਣੇ ਪੋਤੇ ਦੇ ਕਰਕੇ ਦੁੱਧ ਰੱਖਦੀ ਸੀ ਘਰ ਉਹ ਵੀ 10 ਕਿਲੋ ਦੁੱਧ ਮੇਰੇ ਘਰ ਆ। ਠੀਕ ਹੈ। ਕੀ ਲਈ ਤੁਹਾਡਾ? ਮੇਰੇ ਨਾਮ ਰੋਮਣਾ ਦੀ। ਮੇਰੇ ਨਾਮ ਰੋਮਣਾ ਮੇਰੇ ਪ੍ਰਾਪਿਤ ਅੱਤੋਂ ਕਿ ਮੈਂ ਉਹਦੇ ਛੋਟੇ ਪਹਿਣਾ ਮੇਰੇ ਤੋਂ ਛੋਟਾ ਸੀ ਤੋਂ ਪਹਿਣਾ ਤੋਂ ਉਪਰ ਆਇਆ। ਤਾਂ ਜੀ ਅਸੀਂ ਕੁਛ ਨਹੀਂ ਚਾਹੁੰਦੇ ਸੀ ਬਸ ਇਨਸਾਫ ਚਾਹੁੰਨੇ ਹਾਂ। ਅੱਜ ਮੇਰੇ ਭਰਾ ਨੇ ਤਾਂ ਇਹ ਕਹ ਲੁ ਕਿਸੇ ਦੇ ਭਰਾ ਨਾ ਵੀ ਹੋ ਸਕਦਾ ਅਸੀਂ ਨਹੀਂ ਚਾਹੁੰਦੇ ਕਿਸੇ ਦਾ ਭਰਾ ਜਾਂ ਕਿਸੇ ਦਾ ਮਨ ਆਪ ਕੋ ਤਾਂ ਮਰੇ ਸਾਡੇ ਭਰਾ ਦੀ ਕੋਈ ਗਲਤੀ ਨਹੀਂ ਸਾਨੂੰ ਉਹਦੇ ਸਿਰ ਤੇ ਆਸਰਾ ਸੀ ਇਸ ਤਲਸ ਜੇ ਸਤੋਂ ਛੋਟਾ ਪਰ ਵੱਡਾ ਲੇਗਾ ਸਾਡੇ ਘਰ ਚ ਕਿੰਨੇ ਪੈਨ ਬਣਾ ਅਸੀਂ 4 ਪੈਨ ਬਣਾ ਜੀ ਹਾਂਜੀ ਉਹ ਕਬੱਡੀ ਖੇਡਦਾ ਸੀ ਕਦੇ ਕਦੇ ਕਿਸੇ ਬਿਲਡਿੰਗ ਅੰਦਰ ਕਿਸੇ ਹੋਰ ਨਾਲ ਦਿਹਾੜੀ ਲòn ਲੱਗ ਜਾਂਦਾ ਸੀ ਘੱਲੇ ਜਾਂਦਾ ਸੀ ਘਾ ਦੇ ਹਾਂਜੀ ਅਸੀਂ ਕਿਸੇ ਤੋਂ ਮੰਗ ਕੇ ਨਹੀਂ ਖਾਂਦੇ ਕੋਈ ਗਲਤ ਕੰਮ ਨਹੀਂ ਕਰਦਾ ਜੀ ਉਹ ਮਿਹਨਤ ਕਰਦਾ ਪੂਰਾ ਪਿੰਡ ਕਬਾਇਆ ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ ਕੀ ਲੱਗਦਾ ਕੀ ਕਾਰਨ ਹੋ ਸਕਦਾ ਵੇ ਸਾਨੂੰ ਕੁਝ ਨਹੀਂ ਪਤਾ ਹੈਗਾ ਅਸੀਂ ਤਾਂ ਆਪੇ ਸੋਚ ਦੇਖ ਕੇ ਹੈਰਾਨ ਹੋ ਗਏ ਵੀ ਇਹ ਸਾਡੇ ਨਾਲ ਕਿੰਨਾ ਵੱਡਾ ਹੋ ਗਿਆ ਬਿਕਦੇ ਜ਼ਿੰਦਗੀ ਚ ਸੀ ਸੋਚਿਆ ਸੀ ਅਸੀਂ ਬਸ ਇਹ ਅਰਦਾਸ ਕਰਦੇ ਆਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਜੇ ਐਮਐਲਏ ਮੇਰੀ ਵੀਡੀਓ ਦੇਖਦਾ ਹੈ ਉਹਨੂੰ ਲੱਗਦਾ ਵੀ ਕਿਸੇ ਭੈਣ ਦਾ ਦੁੱਖ ਤੇ ਇਕੱਲਾ ਪਿਆ ਤਾਂ ਸਾਡੇ ਸਾਹਮਣੇ ਆ ਕੇ ਸਾਨੂੰ ਇਨਸਾਫ ਦਿਵਾਵੇ ਨਹੀਂ ਕਿਸੇ ਤੋਂ ਦੱਲੀ ਕਰਦਾ ਰੋੜਦਿਆਂ ਕੇ ਬੈਠੇ ਨੂੰ ਅਸੀਂ ਬੈਠੇ ਸਾਡਾ ਦਿਲ ਤੁਹਾਨੂੰ ਪਤਾ ਹੈ ਕਿਵੇਂ ਬੈਠਿਆ ਸਿਰਫ ਸਾਡੀ ਮਾਂ ਦੇ ਦੁੱਖ ਕਰਕੇ ਸਾਡਾ ਇਨਸਾਫ ਦਵਾਵੇ ਜਿੱਥੇ ਉਹ ਮੁੰਡੇ ਨੇ ਉਹਨਾਂ ਨੂੰ ਜਦੋਂ ਤੁਸੀਂ ਗਿਰਫਤਾਰ ਕਰਦੇ ਨਹੀਂ ਸਾਡੇ ਸਾਹਮਣੇ ਲਿਆ ਦਿਓ ਅਸੀਂ ਬਸ ਹੱਥ ਜੋੜ ਕੇ ਇਹ ਬੇਨਤੀ ਕਰਦੇ ਤੁਹਾਡੇ ਸਾਹਮਣੇ ਅਸੀਂ ਧਰਨਾ ਲੱਗਿਆ ਹੋਇਆ ਪਿੰਡ ਮਾਨਕੀ ਪਾਸੇ ਲਗਾਇਆ ਹੋਇਆ ਕਿ ਦੋਸ਼ੀਆਂ ਦੀ ਮੰਗ ਨੂੰ ਲੈ ਕੇ ਤੇ ਇਹ ਨਹੀਂ ਸਾਡੇ ਕੋਲ ਪਰसों ਜਿਹੜੀ ਫਾਇਰਿੰਗ ਇਨਸੀਡੈਂਟ ਹੋਇਆ ਸੀ ਪਰसों ਹੀ ਅਸੀਂ ਐਫਆਈਆ ਨੰਬਰ ਜਿਹੜੀ 307 ਅੰਡਰ ਸੈਕਸ਼ਨ 103 109 VNFS 190 191 VNFS 25 ਜੂਨਾ 98 ਪਰਚਾ ਦਰਜ ਕੀਤਾ ਸੀ ਚਾਰ ਬੰਦਿਆਂ ਦੇ ਖਿਲਾਫ ਤੇ ਇੱਕ ਆਪਣਾ ਨਾਮ ਨੂੰ ਖਿਲਾਫ ਉਹਦੇ ਸੰਬੰਧੀ ਜਿਹੜੇ ਨੇ ਕੋਈ ਸਪੋਰਟਰ ਸੀ ਬੋਲੇ ਬੰਦੇ ਪਨਾਹ ਦੇ ਨਾਲ ਇਹਨਾਂ ਨੂੰ ਪਨਾਹ ਵੀ ਦਿੰਦੇ ਸ਼ੈਲਟਰ ਵੀ ਦਿੰਦੇ ਅਸੀਂ 10 ਬੰਦੇ ਜਿਹੜੇ ਆ ਖੰਨਾ ਪੁਲਿਸ ਨੇ ਜਿਹੜੇ ਅਰੈਸਟ ਕੀਤੇ ਆ ਸਾਡੇ ਮਾਨਯੋਗ ਐਸਐਸਪੀ ਯੋਤੀ ਜਾਦਵ ਬੈਨ ਜੀ ਵੱਲੋਂ ਤੇ ਐਸਪੀਡੀ ਪਵਨ ਜੀ ਜੀ ਵੱਲੋਂ ਸਾਡੀਆਂ ਸੱਤ ਪਾਰਟੀਆਂ ਜਿਹੜੀਆਂ ਅੱਡਾ ਟਿਕਾਣਿਆਂ ਦੇ ਰੇਡ ਕਰ ਲਈ ਗੀਆਂ ਹੈ ਅਸੀਂ ਇਹ ਪਰਿਵਾਰ ਨੂੰ ਇਹੀ ਗੱਲ ਦੱਸ ਰਹੇ ਆ ਵੀ ਜਿਹੜੇ ਅੱਜ 10 ਬੰਦੇ ਕੱਲ੍ਹ ਦੇ ਹੀ ਅਰੇਸਟ ਕੀਤੇ ਆ ਸਾਡੇ ਕੋਲ ਪੁਲਿਸ ਰਿਮਾਰਡਦੇ ਆ ਜਿਹੜੇ ਮੁੱਲਮ ਆ ਜਿਹੜੇ ਅਸਲੀ ਜਿਹੜੇ ਮੁੱਲਮ ਜਿਹੜੇ ਫਾਇਰਿੰਗ ਕਰਕੇ ਆ ਗਏ ਆ ਛੇਤੀ ਹੀ ਕਾਬੂ ਕਰ ਲਏ ਜਾਣਗੇ ਸੁਰੱਖਾਂ ਦੇ ਪਿੱਛੇ ਹੋਣਗੇ ਕਿਸੇ ਨੂੰ ਵੀ ਕਾਨੂੰਨ ਨੂੰ ਹੱਥ ਲੈਣ ਦੀ ਅਸੀਂ ਇੱਥੇ ਅਲਾਉ ਨਹੀਂ ਕਰਾਂਗੇ ਤੇ ਮੇਰੇ ਤੱਕ ਪਰਿਵਾਰ ਦਾ ਇਹ ਵੀ ਗੱਲ ਕਹਿਣਾ ਕਿ ਉਦੋਂ ਤੱਕ ਅਸੀਂ ਨਾ ਪੋਸਟ ਵਾਰਡ ਹੋਣ ਦੇਣਾ ਨਾ ਸਰਕਾਰ ਹੁੰਦਾ ਨਹੀਂ ਅਸੀਂ ਇਹ ਪਰਿਵਾਰ ਨਾਲ ਇਹ ਸਦਾ ਕਰ ਰਹੇ ਆ ਪਰਿਵਾਰ ਨੂੰ ਸਮਝਾ ਰਹੇ ਆ ਕਿਉਂਕਿ ਪੋਸਟ ਵਾਰਡ ਨੂੰ ਜਿਹੜਾ ਉਹ ਜ਼ਰੂਰੀ ਆ ਨਹੀਂ ਤਾਂ ਪੋਸਟ ਆਉਂਦਾ ਜਿਹਨਾਂ ਡਿਲੇ ਆਉਂਦਾ ਉਹਦੇ ਨਾਲ ਕੋਈ ਐਵੀਡੈਂਸ ਵੀ ਜਿਹੜੀ ਹੈ ਨਹੀਂ ਖਦੀ